ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਮੇਸ਼ਾ ਦੀ ਤਰ੍ਹਾਂ ਆਪਾਂ ਕਰਦੇ ਹਾਂ ਅੱਜ ਪਿਆਰੇ ਜਿਹੇ ਕਮੈਂਟਾਂ ਨਾਲ ਸ਼ੁਰੂਆਤ। ਸਾਡਾ ਪਹਿਲਾ ਕਮੈਂਟ ਸੀ ਜਿਹੜਾ ਵੀਰ ਤਜਿੰਦਰ ਸਿੰਘ ਵੱਲੋਂ, ਜੋ ਕਿ ਕਹਿੰਦੇ ਕਿ ਆਂਟੀ ਵੈਰੀ ਨਾਈਸ ਵੀਡੀਓ। ਸੋ ਬੇਟਾ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਵੀਰ ਲੁਧਿਆਣੇ ਤੋਂ ਸੀ। ਔਰ ਸਾਡਾ ਦੂਸਰਾ ਕਮੈਂਟ ਸੀ ਸਿਮਰਨ ਸਿੱਧੂ ਵੱਲੋਂ। ਇਹ ਕਹਿੰਦੇ ਆ ਕਿ ਸਾਡੇ ਹੱਥਾਂ ਦੀਆਂ ਜਿਹੜੀਆਂ ਝੁਰੜੀਆਂ ਬਹੁਤ ਪੈ ਗਈਆਂ ਵਾ ਤੇ ਅਸੀਂ ਇਹਦੇ ਲਈ ਕੀ ਕਰ ਸਕਦੇ ਹਾਂ। ਅੱਜ ਮੈਂ ਵੀਰੇ ਤੁਹਾਡੇ ਲਈ ਵੀ ਰੈਮੇਡੀ ਲੈ ਕੇ ਆਈ ਹਾਂ। ਸੋ ਇਹ ਰੈਮੇਡੀ ਆਪਾਂ ਫੇਸ ਤੇ ਵੀ ਇਸਤੇਮਾਲ ਕਰ ਸਕਦੇ ਹਾਂ, ਹੱਥਾਂ ਤੇ ਵੀ ਇਸਤੇਮਾਲ ਕਰਦੇ ਹਾਂ। ਤੇ ਵੈਸੇ ਤੁਸੀਂ ਅਰੰਡੀ ਦੇ ਤੇਲ ਨਾਲ ਰਾਤ ਨੂੰ ਆਪਣੇ ਹੱਥਾਂ ਦੀ ਮਸਾਜ ਜ਼ਰੂਰ ਕਰਿਆ ਕਰੋ ਸੌਣ ਲੱਗਿਆਂ। ਔਰ ਸਾਡਾ ਤੀਸਰਾ ਪਿਆਰਾ ਜਿਹਾ ਕਮੈਂਟ ਸੀ ਸਾਡੀ ਭੈਣ ਬਲਵਿੰਦਰ ਕੌਰ ਵੱਲੋਂ, ਜਿਹੜੇ ਭੈਣ ਕਹਿੰਦੇ ਆ ਕਿ ਭੈਣ ਮੈਂ ਤੁਹਾਡੀਆਂ ਸਾਰੀਆਂ ਵੀਡੀਓ ਦੇਖਦੀ ਹਾਂ, ਪਰ ਮੈਂ ਹਜੇ ਤੱਕ ਤੁਹਾਨੂੰ ਕਦੀ ਕਮੈਂਟ ਨਹੀਂ ਕੀਤਾ। ਅੱਜ ਪਹਿਲੀ ਵਾਰ ਕਮੈਂਟ ਕਰਨ ਦੀ ਔਰ ਤੁਹਾਡੀ ਰੈਮੇਡੀ ਵੀ ਇਸਤੇਮਾਲ ਕਰਦੀ ਹਾਂ। ਸੋ ਇਹ ਭੈਣ ਸੀ ਜੈਤਪੁਰ ਤੋਂ, ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਜੈਤਪੁਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਭੈਣ ਜੀ, ਜੋ ਤੁਸੀਂ ਮੈਨੂੰ ਇੰਨਾ ਪਿਆਰ ਬਖਸ਼ਿਆ। ਦਿਲੋਂ ਧੰਨਵਾਦ ਕਰਦੀ ਹਾਂ ਇੰਨਾ ਪਿਆਰਾ ਜਿਹਾ ਕਮੈਂਟ ਕਰਨ ਵਾਸਤੇ। ਸੋ ਇਹ ਤੋਂ ਪਤਾ ਲੱਗਦਾ ਕਿ ਸਾਡੇ ਭੈਣ ਭਰਾ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਹੋਏ ਆ। ਤੇ ਜਦੋਂ ਵੀ ਤੁਸੀਂ ਕਮੈਂਟ ਕਰਦੇ ਆਪਣੀ ਜਗ੍ਹਾ ਦਾ ਨਾਮ ਜ਼ਰੂਰ ਦੱਸਿਆ ਕਰੋ। ਲਓ ਵੀ ਅੱਜ ਆਪਾਂ ਹੁਣ ਵਧਦੇ ਹਾਂ ਆਪਣੀ ਰੈਮੇਡੀ ਵੱਲ, ਆਪਣੀ ਵੀਡੀਓ ਵੱਲ। ਤੇ ਭੈਣ ਭਰਾ ਸਾਡੀਆਂ ਵੀਡੀਓ ਸਾਰੇ ਦੇਖ ਲੈਂਦੇ ਆ, ਪਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਸੋ ਚੈਨਲ ਸਬਸਕ੍ਰਾਈਬ ਕਰਨ ਵਾਸਤੇ ਮਾਤਰ ਇੱਕ ਜਾਂ ਦੋ ਸਕਿੰਟ ਲੱਗਦੇ ਆ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਔਰ ਨਾਲ ਦੀ ਨਾਲ ਬੈਲ ਜ਼ਰੂਰ ਦਬਾ ਲਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਹਰ ਵੀਡੀਓ ਸਭ ਤੋਂ ਪਹਿਲਾਂ ਮਿਲ ਸਕੇ। ਔਰ ਚਲੋ ਜੀ, ਹੁਣ ਆਪਾਂ ਆਪਣੀ ਸਕਿਨ ਦੀ ਜੇ ਅਕੋਰਡਿੰਗ ਜਿਹੜੀ ਵੀਡੀਓ ਬਣਾਉਣੀ ਆ ਉਹਦੇ ਵੱਲ ਆਪਾਂ ਵਧਣ ਦੇ ਆ। ਬੜੇ ਹੀ ਭੈਣ ਭਰਾਵਾਂ ਦੇ ਜਿਹੜੇ ਕਮੈਂਟ ਆਉਂਦੇ ਆ ਕਿ ਸਾਡੀ ਸਕਿਨ ਜਿਹੜੀ ਆ ਹਲਕੀ ਪਤਲੀ ਹੋ ਗਈ ਆ, ਸਾਡੀ ਸਕਿਨ ਜਿਹੜੀ ਆ ਢਿਲਕ ਗਈ ਆ, ਹੈਨਾ। ਸਾਡੀ ਸਕਿਨ ਢਿਲਕ ਕਦੋਂ ਜਾਂਦੀ ਹੈ? ਜਦੋਂ ਹੌਲੀ ਹੌਲੀ ਮਸਲ ਟੁੱਟਣ ਡੈ ਪੈਂਦੇ ਆ ਤੇ ਸਕਿਨ ਪਤਲੀ ਹੋਣ ਡੈ ਪੈਂਦੀ ਤੇ ਜਿਹੜੀ ਸਾਡੀ ਸਕਿਨ ਢਿਲਕਣ ਡੈ ਪੈਂਦੀ ਆ, ਉਹਨੂੰ ਹੀ ਆਪਾਂ ਕਹਿ ਦਿੰਦੇ ਆ ਕਿ ਸਾਡੀ ਸਕਿਨ ਲੂਜ਼ ਸਕਿਨ ਹੋ ਗਈ ਆ। ਠੀਕ ਆ। ਅੱਜ ਆਪਾਂ ਤੁਹਾਡੇ ਲਈ ਜਿਹੜੀ ਰੈਮੇਡੀ ਲੈ ਕੇ ਆ ਉਹ ਲੂਜ਼ ਸਕਿਨ ਨੂੰ ਠੀਕ ਕਰਨ ਵਾਸਤੇ, ਤੁਸੀਂ ਲੂਜ਼ ਸਕਿਨ ਨੂੰ ਕਿਸ ਤਰ੍ਹਾਂ ਠੀਕ ਕਰ ਸਕਦੇ ਆ। ਸਭ ਤੋਂ ਪਹਿਲਾਂ ਤੇ ਆਪਾਂ ਜਦੋਂ ਵੀ ਕਦੇ ਕੋਈ ਮਾਸਕ ਲਗਾਉਂਦੇ ਆ, ਕੋਈ ਵੀ ਫੇਸ ਪੈਕ ਲਗਾਉਂਦੇ, ਤੇ ਸਾਨੂੰ ਹਮੇਸ਼ਾ ਜਿਹੜਾ ਨਾ ਧੁੱਪ ਦੇ ਵਿੱਚ ਰਹਿਣਾ ਚਾਹੀਦਾ ਨਹੀਂ ਆ, ਸਾਨੂੰ ਅੰਦਰ ਰਹਿਣਾ ਚਾਹੀਦਾ, ਕਿਉਂਕਿ ਅਸੀਂ ਅਕਸਰ ਹੀ ਮਾਸਕ ਜਾਂ ਫੇਸ ਪੈਕ ਲਗਾ ਕੇ ਧੁੱਪ ਦੇ ਵਿੱਚ ਘੁੰਮਦੇ ਫਿਰਦੇ ਹਾਂ। ਜਾਂ ਜਦੋਂ ਬਹੁਤ ਉਹ ਡਰਾਈ ਹੋ ਜਾਂਦਾ ਵਾ, ਇੱਕਦਮ ਸੁੱਕ ਜਾਂਦਾ, ਤੇ ਅਸੀਂ ਉਦੋਂ ਉਸ ਨੂੰ ਉਤਾਰਦੇ ਹਾਂ। ਜਦੋਂ ਤੁਸੀਂ ਪੰਦਰਾਂ ਤੋਂ ਦਸ ਮਿੰਟ ਜਾਂ ਵੀਹ ਮਿੰਟ ਲਗਾਇਆ ਵਾ, ਗਿੱਲੇ ਗਿੱਲੇ ਵਿੱਚ ਉਹਨੂੰ ਉਤਾਰਿਆ ਕਰੋ। ਉਹਨੂੰ ਜ਼ਿਆਦਾ ਸੁਕਾਉਣ ਦੇ ਨਾਲ ਸਾਡਾ ਫੇਸ ਉਲਟਾ ਖਰਾਬ ਹੋਣ ਲੱਗ ਪੈਂਦਾ ਵਾ ਸਹੀ ਹੋਣ ਦੀ ਬਜਾਏ, ਕਿਉਂਕਿ ਸਾਡੀ ਸਕਿਨ ਬੜੀ ਨਾਜ਼ੁਕ ਹੁੰਦੀ ਆ ਔਰ ਜੇ ਆਪਾਂ ਉਹਦੇ ਇੰਨਾ ਧਿਆਨ ਨਹੀਂ ਰੱਖਾਂਗੇ ਤੇ ਫਿਰ ਉਹ ਖਰਾਬ ਹੋ ਜਾਊਗਾ। ਧੁੱਪ ਦੇ ਵਿੱਚ ਤੇ ਬਿਲਕੁਲ ਹੀ ਕਦੀ ਵੀ ਕੋਈ ਫੇਸ ਪੈਕ ਲਗਾ ਕੇ ਨਹੀਂ ਜਾਣਾ ਚਾਹੀਦਾ। ਜੇ ਤੁਸੀਂ ਲਗਾਉਣ ਤੋਂ ਬਾਅਦ ਵੀ ਹੋ ਸਕੇ ਤੇ ਇੱਕ ਘੰਟੇ ਤੱਕ ਬਾਹਰ ਨਾ ਜਾਓ। ਇੱਥੇ ਆਪਾਂ ਲੈ ਲਿਆ ਵਾ ਦਹੀਂ। ਦਹੀਂ ਦੇ ਵਿੱਚ ਮੈਂ ਜਿਹੜਾ ਵਾ ਅੱਧਾ ਟੀਸਪੂਨ ਜਿਹੜਾ ਵਾ ਸੁੱਕਾ ਪਾਊਡਰ ਦੁੱਧ ਪਾਇਆ ਵਾ। ਔਰ ਆਪਣਾ ਜਿਹੜਾ ਤੀਸਰਾ ਤੀਸਰੀ ਚੀਜ਼ ਵਾ ਇਹਦੇ ਵਿੱਚ ਕਿਹੜੀ ਜਾਊਗੀ, ਉਹ ਵਾ ਟਮਾਟਰ ਦਾ ਰਸ, ਠੀਕ ਹੈ। ਟਮਾਟਰ ਦਾ ਰਸ ਆਪਾਂ ਜਿਹੜਾ ਪੂਰਾ ਪਲਪ ਇਹਦਾ ਪਾ ਦੇਣਾ, ਨਾਲ ਹੀ ਬੀਜੇ ਜਾਂਦੇ ਆ ਤੇ ਵਿੱਚੇ ਹੀ ਜਾਣ ਦੇਣੇ, ਕੋਈ ਗੱਲ ਨਹੀਂ ਗੀ, ਠੀਕ ਹੈ। ਚੰਗੀ ਤਰ੍ਹਾਂ ਆਪਾਂ ਟਮਾਟਰ ਦਾ ਰਸ ਪਾ ਲਾ ਇਹਦੇ ਵਿੱਚ, ਜਿੰਨਾ ਵੀ ਰਸ ਸੀ ਸਾਰਾ ਪਾ ਲਿਆ। ਉਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਵੇਸਣ ਦਾ, ਠੀਕ ਹੈ। ਔਰ ਉਸ ਤੋਂ ਬਾਅਦ ਆਪਾਂ ਇਹਦੀ ਮੇਨ ਜਿਹੜੀ ਚੀਜ਼ ਵਾ ਉਹ ਪਾਵਾਂਗੇ। ਮੇਨ ਚੀਜ਼ ਇਹਦੇ ਵਿੱਚ ਕੀ ਆ, ਉਹ ਵਾ ਫਟਕੜੀ ਪੀਸੀ ਹੋਈ। ਇੱਥੇ ਮੈਂ ਫਟਕੜੀ ਪਾਉਂਦੀ ਆ ਕੋਈ ਦੋ ਤੋਂ ਦੋ ਤੋਂ ਤਿੰਨ ਚੁਟਕੀਆਂ ਦੇ ਲਾਗੇ ਬੰਨੇ, ਕਿਉਂਕਿ ਇਹ ਜਿਹੜੀ ਫਟਕੜੀ ਹੁੰਦੀ ਹੈ ਨਾ, ਇਹਨੂੰ ਆਪਾਂ ਜ਼ਿਆਦਾ ਵੀ ਇਸਤੇਮਾਲ ਨਹੀਂ ਕਰਨਾ ਹੁੰਦਾ, ਸੋ ਸਾਨੂੰ ਬੜੇ ਧਿਆਨ ਨਾਲ ਪਾਉਣੀ ਪੈਂਦੀ ਆ। ਇੱਥੇ ਮੇਰੀਆਂ ਤਿੰਨ ਚੁਟਕੀਆਂ ਫਟਕੜੀ ਹੋ ਗਈ ਆ। ਫਟਕੜੀ ਸਾਡੀ ਸਕਿਨ ਜਿਹੜੀ ਲੂਜ਼ ਸਕਿਨ ਤੇ ਇੰਨਾ ਵਧੀਆ ਕੰਮ ਕਰਦੀ ਹੈ ਨਾ, ਇਹਨੂੰ ਅਗਰ ਤੁਸੀਂ ਵੇਖਣਾ ਹੋਵੇ ਤੇ ਕਦੀ ਬਰੱਸ਼ ਤੇ ਲਗਾ ਕੇ ਆਪਣੇ ਦੰਦਾਂ ਤੇ ਮਾਰ ਕੇ ਦੇਖਿਓ ਕਿ ਇਹਦੇ ਨਾਲ ਤੁਹਾਡੀ ਜਿੰਨੀ ਵੀ ਇੱਥੇ ਚੁਬਾੜੇ ਜਿਹੜਾ ਵਾ ਹੁੰਦਾ ਨਾ, ਆਪਣਾ ਮਾਸ ਹੁੰਦਾ, ਉਹ ਪੂਰਾ ਇੱਕਦਮ ਨਾ ਟਾਈਟ ਹੋ ਜਾਂਦਾ ਵਾ, ਜਿਹਨੂੰ ਆਪਾਂ ਕਹਿ ਦਿੰਦੇ ਨਾ ਕਿ ਸਾਡੀ ਮਤਲਬ ਕਿ ਮਾਸ ਜਿਹੜਾ ਇੱਥੇ ਆ, ਕਈ ਚਬਾੜਾ ਕਹਿ ਦਿੰਦੇ ਜਿਹੜਾ ਆਪ ਸਾਡੇ ਦੰਦਾਂ ਦੇ ਨਾਲ ਮਾਸ ਹੁੰਦਾ, ਤੇ ਅਸੀਂ ਕਹਿ ਦਿੰਦੇ ਖੁਸ਼ਕ ਹੋ ਗਿਆ ਵਾ, ਥੋੜਾ ਖੁਸ਼ਕ ਖੁਸ਼ਕ ਲੱਗਣ ਦਿਆ, ਯਾਨੀ ਕਿ ਉਹ ਟਾਈਟ ਹੁੰਦਿਆ ਹੁੰਦਾ ਵਾ। ਇੱਥੇ ਆਪਾਂ ਹੁਣ ਇਹਦੇ ਵਿੱਚ ਥੋੜਾ ਜਿਹਾ ਨਿੰਬੂ ਨਿਚੋੜਨਾ ਵਾ। ਜੇ ਨਿੰਬੂ ਤੁਹਾਡੇ ਚਿਹਰੇ ਤੇ ਤੁਹਾਨੂੰ ਨਹੀਂ ਸੂਟ ਕਰਦਾ ਤਾਂ ਤੁਸੀਂ ਨਹੀਂ ਵੀ ਇਹਦਾ ਇਸਤੇਮਾਲ ਕਰੋ। ਨਿੰਬੂ ਦੀ ਜਗ੍ਹਾ ਤੁਸੀਂ ਇਹਦੇ ਵਿੱਚ ਸ਼ਹਿਦ ਦਾ ਇਸਤੇਮਾਲ ਕਰ ਸਕਦੇ ਆ, ਠੀਕ ਹੈ। ਫਟਕੜੀ ਜਿਹੜੀ ਇੰਨੀ ਕੁ ਚੰਗੀ ਆ, ਫਟਕੜੀ ਦਾ ਇੱਕ ਫਾਇਦਾ ਨਹੀਂ ਆ, ਫਟਕੜੀ ਦੇ ਬੜੇ ਫਾਇਦੇ ਆ। ਫਟਕੜੀ ਰੈਮਡੀ ਵਿੱਚ ਵੀ ਇਸਤੇਮਾਲ ਹੁੰਦੀ ਆ। ਮੇਰੇ ਇੱਕ ਆਂਟੀ ਆ, ਉਹਨਾਂ ਦੀ ਉਮਰ ਜਿਹੜੀ ਆ ਨੱਬੇ ਸਾਲ ਦੇ ਲਾਗੇ ਬੰਨੇ ਆ, ਪੂਰੀ ਨੱਬੇ ਸਾਲ ਦੇ, ਔਰ ਇੰਨੇ ਬਜ਼ੁਰਗ ਹੋਣ ਦੇ ਬਾਅਦ ਵੀ ਉਹਨਾਂ ਦਾ ਇੱਕ ਵੀ ਦੰਦ ਨਾ ਤੇ ਖਰਾਬ ਹੋਇਆ, ਨਾ ਹੀ ਉਹਨਾਂ ਦਾ ਦੰਦ ਅਜੇ ਤੱਕ ਕੋਈ ਕੱਢਿਆ ਗਿਆ ਵਾ। ਔਰ ਉਹਨਾਂ ਦੇ ਸਾਰੇ ਦੇ ਸਾਰੇ ਦੰਦ ਬਿਲਕੁਲ ਇੱਕਦਮ, ਕੋਈ ਦੰਦ ਹਿਲਦਾ ਨਹੀਂ ਆ। ਔਰ ਉਹ ਸ਼ੁਰੂ ਤੋਂ ਹੀ ਜਦੋਂ ਜਵਾਨੀ ਵੇਲੇ ਚ ਸੀ ਨਾ, ਉਦੋਂ ਤੋਂ ਹੀ ਉਹ ਫਟਕੜੀ ਦਾ ਇਸਤੇਮਾਲ ਕਰਦੇ ਆ। ਬਰੱਸ਼ ਜਦੋਂ ਕਰ ਲੈਂਦੇ ਤੇ ਬਰੱਸ਼ ਤੇ ਫਟਕੜੀ ਰਗੜ ਕੇ ਆਪਣੇ ਦੰਦਾਂ ਤੇ ਦੋ ਸਕਿੰਟ ਜਾਂ ਤਿੰਨ ਸਕਿੰਟ ਵਾਸਤੇ ਬਰੱਸ਼ ਨੂੰ ਮਾਰਦੇ ਆ। ਪੇਸਟ ਭਾਵੇਂ ਲਗਾ ਲੈਂਦੇ, ਪਹਿਲਾਂ ਕਰ ਲੈਂਦੇ ਆ, ਫਿਰ ਖਾਲੀ ਬਰੱਸ਼ ਤੇ ਨੂੰ ਘਸਾ ਕੇ ਫਟਕੜੀ ਤੇ ਤੇ ਮਾਰਦੇ ਆ। ਸੋ ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਚਬਾੜੇ ਆ, ਚਬਾੜਾ ਵਾ ਨਾ, ਉਹ ਪੂਰਾ ਟਾਈਟ ਵਾ, ਤੇ ਇਸ ਕਰਕੇ ਉਹਨਾਂ ਦਾ ਕੋਈ ਦੰਦ ਹਿੱਲਿਆ ਹੀ ਨਹੀਂ। ਜਦੋਂ ਸਾਡੀ ਸਕਿਨ ਲੂਜ਼ ਹੁੰਦੀ ਆ ਤੇ ਦੰਦ ਵੀ ਸਾਡੇ ਉਦੋਂ ਹੀ ਹਿੱਲਦੇ ਆ। ਸੋ ਇੱਧਰ ਆਪਾਂ ਇਹ ਵਾਲਾ ਪੈਕ ਬਣਾ ਲਿਆ।
ਠੀਕ ਹੈ, ਇਹ ਲੂਜ਼ ਸਕਿਨ ਦਾ ਸਭ ਤੋਂ ਵਧੀਆ ਪੈਕ ਆ, ਜਿਹੜਾ ਕਿ ਲੂਜ਼ ਸਕਿਨ ਨੂੰ ਸਹੀ ਕਰਨ ਵਾਸਤੇ ਕੰਮ ਕਰਦਾ ਵਾ। ਔਰ ਨਾਲ ਦੀ ਨਾਲ ਮੈਂ ਤੁਹਾਨੂੰ ਦੱਸਦਾ ਕਿ ਫਿਰ ਭੈਣਾਂ ਭਰਾਵਾਂ ਦੇ ਬੜੇ ਕਮੈਂਟ ਆਉਂਦੇ, ਜਿਨ੍ਹਾਂ ਦੀ ਸਕਿਨ ਤੇ ਪਹਿਲਾਂ ਤੋਂ ਹੀ ਝੁਰੜੀਆਂ ਹੁੰਦੀਆਂ ਵਾ ਜਾਂ ਸਕਿਨ ਟਾਈਟ ਨਹੀਂ ਆ, ਉਹ ਆਪਣੀ ਸਕਿਨ ਤੇ ਇਹ ਵਾਲਾ ਮਾਸਕ ਹਫਤੇ ਵਿੱਚ ਤਿੰਨ ਤੋਂ ਚਾਰ ਵਾਰ ਲਗਾ ਸਕਦੇ ਆ। ਇਹ ਕੋਈ ਵੀ ਨੁਕਸਾਨ ਨਹੀਂ ਕਰਦਾ ਵਾ। ਔਰ ਜਿਨ੍ਹਾਂ ਦੀ ਹਜੇ ਨਹੀਂ ਆ ਝੁਰੜੀਆਂ, ਉਹ ਇਹਨੂੰ ਲਗਾਉਣਾ ਸ਼ੁਰੂ ਕਰ ਦਿਓ। ਹਫਤੇ ਵਿੱਚ ਪਹਿਲੀ ਗੱਲ ਤਾਂ ਦੋ ਵਾਰ ਲਗਾਓ, ਜੇ ਦੋ ਵਾਰ ਨਹੀਂ ਲਗਾ ਸਕਦੇ ਤਾਂ ਘੱਟੋ ਘੱਟ ਇੱਕ ਵਾਰੀ ਤੇ ਜ਼ਰੂਰ ਲਗਾਓ। ਮੈਂ ਹਮੇਸ਼ਾ ਜਿਹੜੀ ਵੀ ਚੀਜ਼ ਦੱਸਦੀ ਹਾਂ, ਉਹ ਨੈਚੁਰਲ ਤਰੀਕੇ ਨਾਲ ਦੱਸਦੀ ਹਾਂ ਔਰ ਹਮੇਸ਼ਾ ਮੇਰੇ ਸੌਖੀਆਂ ਸੌਖੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਰਸੋਈ ਦੇ ਵਿੱਚ ਮੌਜੂਦ ਆ, ਅਸੀਂ ਕੰਮ ਕਰਦੇ ਹਾਂ, ਜਿਹੜੀਆਂ ਸਿਰਫ ਧੁੱਪ 'ਚ ਨਹੀਂ ਜਾਣਾ, ਕੰਮ ਕਰ ਕਰਦਿਆਂ ਕਰਦਿਆਂ ਅਸੀਂ ਇਹ ਵਾਲਾ ਪੈਕ ਜਿਹੜਾ ਆਰਾਮ ਨਾਲ ਲਗਾ ਸਕਦੇ ਹਾਂ। ਲਓ ਜੀ, ਆਪਾਂ ਲਗਾ ਲਿਆ ਆਪਣੇ ਫੇਸ ਤੇ ਪੈਕ ਔਰ ਹੁਣ ਆਪਾਂ ਇਹਨੂੰ ਪੰਦਰਾਂ ਮਿੰਟ ਲਈ ਰੱਖਣ ਤੋਂ ਬਾਅਦ ਨਾ ਪੰਦਰਾਂ ਮਿੰਟ ਆਪਾਂ ਧੋ ਲੈਣਾ ਔਰ ਬਿਲਕੁਲ ਇਹਨੂੰ ਡਰਾਈ ਕਰਕੇ ਨਹੀਂ ਉਤਾਰਨਾ ਹੁੰਦਾ, ਤਾਂ ਕਿ ਸਕਿਨ ਦਾ ਸਾਡਾ ਫਿਰ ਨੁਕਸਾਨ ਹੁੰਦਾ ਵਾ। ਸਕਿਨ ਤੇ ਨਾ ਫਿਰ ਇੱਕਦਮ ਜਿਹੜੀਆਂ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਨਾ ਜਲਨ ਡਹਿ ਪੈਂਦੀ ਆ, ਪੜਛੇ ਲੱਥਣ ਡਹਿ ਪੈਂਦੇ, ਜਿੱਦਾਂ ਕਹਿ ਦਿੰਦੇ ਸਾਡੀਆਂ ਗੱਲ੍ਹਾਂ ਫਟ ਗਈਆਂ ਵਾ, ਹੁਣ ਸਾਡੇ ਹੌਲੀ ਹੌਲੀ ਛਿੱਲਣ ਡਹਿ ਪਈ ਆ। ਇਸ ਕਰਕੇ ਜਦੋਂ ਸੌਫਟ ਸੌਫਟ ਹੁੰਦੀ ਪੰਦਰਾਂ ਤੋਂ ਵੀਹ ਮਿੰਟ, ਵੈਸੇ ਵੀ ਜ਼ਿਆਦਾ ਚਿਰ ਆਪਾਂ ਨਹੀਂ ਕੋਈ ਚੀਜ਼ ਰੱਖਣੀ ਹੁੰਦੀ ਔਰ ਧੁੱਪ 'ਚ ਨਹੀਂ ਜਾਣਾ ਹੁੰਦਾ। ਸੋ ਠੀਕ ਆ, ਆਪਾਂ ਇਹਨੂੰ ਵਿਖਾਉਂਦੇ ਹਾਂ ਤੁਹਾਨੂੰ ਸਾਫ਼ ਕਰਨ ਤੋਂ ਬਾਅਦ ਕਿ ਇਹਦਾ ਕਿੰਨਾ ਵਧੀਆ ਜਿਹੜਾ ਰਿਜ਼ਲਟ ਮਿਲਦਾ ਵਾ। ਦੇਖੋ ਭਈ, ਫੇਸ ਆਪਾਂ ਕਰ ਲਿਆ ਸਾਦੇ ਪਾਣੀ ਦੇ ਨਾਲ ਸਾਫ਼। ਮੈਂ ਪੰਦਰਾਂ ਤੋਂ ਵੀਹ ਮਿੰਟ ਆਪਣੇ ਫੇਸ ਤੇ ਲਗਾ ਕੇ ਰੱਖਿਆ ਔਰ ਉਹਦੇ ਨਾਲ ਦੇਖੋ ਕਿੰਨਾ ਸਾਰਾ ਫਰਕ ਆ ਔਰ ਫੇਸ ਦੇਖੋ ਚਮਕਣ ਵੀ ਦਿਆ ਔਰ ਇਹਦੇ ਨਾਲ ਨਾ ਸਕਿਨ ਬਹੁਤ ਸੋਹਣੀ ਟਾਈਟ ਵੀ ਹੋ ਜਾਂਦੀ ਆ। ਕਦੀ ਵੀ ਤੁਸੀਂ ਕਿਸੇ ਪਾਰਟੀ ਫੰਕਸ਼ਨ 'ਚ ਜਾਣਾ ਹੋਵੇ, ਉਸ ਤੋਂ ਪਹਿਲਾਂ ਵੀ ਤੁਸੀਂ ਕਰ ਸਕਦੇ ਹੋ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਤੁਸੀਂ ਹਮੇਸ਼ਾ ਇਹਨੂੰ ਆਪਣੀ ਰੂਟੀਨ ਦੇ ਵਿੱਚ ਸ਼ਾਮਲ ਕਰ ਲਓ, ਕਿਉਂਕਿ ਇਹ ਬੜਾ ਹੀ ਵਧੀਆ ਲੂਜ਼ ਸਕਿਨ ਦਾ ਸਭ ਤੋਂ ਵਧੀਆ ਨੁਸਖਾ ਵਾ। ਔਰ ਉਸ ਤੋਂ ਇਲਾਵਾ ਜਿਹੜਾ ਆਪਾਂ ਇਹਦੇ ਲਈ ਟਮਾਟਰ ਇਸਤੇਮਾਲ ਕੀਤਾ ਸੀ, ਜਿਹਦਾ ਆਪਾਂ ਪਲਪ ਪੂਰਾ ਕੱਢ ਲਿਆ, ਰਸ ਕੱਢ ਲਿਆ, ਇਹ ਟਮਾਟਰ ਨੂੰ ਆਪਾਂ ਵੇਸਟ ਸਮਝ ਕੇ ਸੁੱਟਣਾ ਨਹੀਂ ਆ। ਇਹਦੇ ਵਿੱਚ ਤੁਸੀਂ ਅੱਧਾ ਚਮਚਾ ਛੋਟਾ ਵਾਲਾ ਚਾਹ ਵਾਲਾ ਟੀਸਪੂਨ ਪਾ ਕੇ ਚੀਨੀ ਰੱਖ ਦੇਣੀ ਆ, ਚੀਨੀ ਪਾ ਦੇਣੀ ਆ ਇਹਦੇ ਵਿੱਚ ਤੇ ਰੱਖ ਦੇਣੀ ਆ। ਦਸ ਤੋਂ ਪੰਦਰਾਂ ਮਿੰਟ ਬਾਅਦ ਜਦੋਂ ਵੀ ਤੁਸੀਂ ਫ੍ਰੀ ਹੋਵੇ ਤੇ ਇਹਦੇ ਨਾਲ ਤੁਸੀਂ ਆਪਣੇ ਚਿਹਰੇ ਤੇ ਮਸਾਜ ਕਰ ਲੈਣੀ, ਕਿਉਂਕਿ ਕੋਈ ਵੀ ਚੀਜ਼ ਜਿਹੜੀ ਹੁੰਦੀ ਆ ਨਾ, ਛਿਲਕਾ ਹੋਵੇ, ਕੁਛ ਕੁਛ ਵੀ ਹੋਵੇ, ਸਬਜ਼ੀ ਦਾ ਹੋਵੇ, ਉਹ ਵੇਸਟ ਨਹੀਂ ਸੁੱਟਣਾ ਚਾਹੀਦਾ। ਉਹਦੇ ਵਿੱਚ ਬੜੇ ਹੀ ਗੁਣ ਹੁੰਦੇ, ਸੋ ਉਹਦੀ ਵੀ ਜਿਹੜੀ ਆਪਾਂ ਇਸਤੇਮਾਲ ਕਰਕੇ ਉਹਨੂੰ ਵੀ ਜਿਹੜਾ ਇਸਤੇਮਾਲ 'ਚ ਲਿਆਉਣਾ ਚਾਹੀਦਾ ਵਾ। ਠੀਕ ਹੈ, ਇਹਨੂੰ ਮੈਂ ਇੱਧਰ ਸਾਈਡ ਤੇ ਰੱਖ ਲਾਂ। ਸੋ ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।